ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਜੇ ਫੇਸਬੁੱਕ ਤੇ ਦੇਖ ਰਹੇ ਹੋ ਜਾਂ YouTube ਤੇ ਦੇਖ ਰਹੇ ਆ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ thank you, ਤੁਸੀਂ ਇੰਨਾ ਪਿਆਰ ਦੇ ਰਹੇ ਹੋ ਚੈਨਲ ਦਾ, ਤਾਂ ਮੇਰਾ ਫਰਜ਼ ਬਣਦਾ ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣ ਦੇ। ਅੱਜ ਦੀ ਇਨਫੋਰਮੇਸ਼ਨ ਆਹ ਬੋਰਡ ਦੇ ਉੱਤੇ ਜਿੰਨਾ ਕੁਝ ਲਿਖਿਆ ਇਹਦੇ ਬਾਰੇ ਹੋਊਗੀ, ਪੱਤਾ ਲਪੇਟ ਤੇ ਗੋਭ ਦੀ ਸੁੰਡੀ ਬਾਰੇ ਹੋਊਗੀ। ਹਾਲਾਂਕਿ ਮੌਸਮ ਇੰਨਾ ਕੁ ਅਨੁਕੂਲ ਆ, ਬਹੁਤ ਥਾਵਾਂ ਦੇ ਉੱਤੇ ਮੀਂਹ ਪੈ ਕੇ ਹਟੇ ਆ, ਕਈ ਥਾਵਾਂ ਦੇ ਉੱਤੇ ਆਪਾਂ ਪਦਾਨ ਫਟੇਰੇ ਪਾਈ ਬੈਠੇ ਆ, ਉਹ ਖਰਚਾ ਕਰੀ ਬੈਠੇ ਆ, ਪਰ ਉਹਨੂੰ ਆਪਾਂ ਬੇਵਕੂਫੀ ਵੀ ਨਹੀਂ ਕਹਿ ਸਕਦੇ ਕਿਉਂਕਿ ਕਿਸਾਨਾਂ ਦੀ ਮਜਬੂਰੀਆਂ ਹੋ ਜਾਂਦੀਆਂ। ਪਿਛਲੇ ਸਮਿਆਂ ਦੇ ਵਿੱਚ ਸੁੰਡੀ ਨਹੀਂ ਕੰਟਰੋਲ ਹੋਈ ਸੀ, ਪਰ ਹੁਣ ਆਪਾਂ ਇਹ ਗੱਲ ਦਾ ਧਿਆਨ ਦੇਣਾ ਕਿ ਐਤਕੀ ਮੌਸਮ ਬਹੁਤ ਵਧੀਆ ਸੀ, ਜਿਨ੍ਹਾਂ ਨੇ ਪਦਾਨ ਫਟੇਰੇ ਨਹੀਂ ਪਾਏ ਉਹ ਬਹੁਤ ਵਧੀਆ ਰਹਿਣਗੇ ਦਵਾਈ ਕਰਕੇ, ਠੀਕ ਹੈ। ਤਾਂ ਕਿਹੜੀ ਦਵਾਈ ਆਪਾਂ ਕਰਨੀ ਹੈ, ਕਿਹੜੀ ਨਹੀਂ ਕਰਨੀ, ਉਹਦੀਆਂ ਵੀਡੀਓ ਆਪਾਂ ਸੀਰੀਜ਼ ਚਲਾ ਰੱਖੀਆਂ ਮੈਂ ਲਗਾਤਾਰ। ਜਿਹੜੀਆਂ ਯੂਨੀਵਰਸਿਟੀ ਨੂੰ ਸਿਫਾਰਿਸ਼ ਆ ਉਹ ਵੀ ਤੁਹਾਨੂੰ ਦੱਸੀਆਂ, ਜਿਹੜੀਆਂ ਨਵੇਂ ਟੈਕਨੀਕਲ ਆਏ ਨੇ 22, 23, 24 ਦੇ ਵਿੱਚ, 25 ਦੇ ਵਿੱਚ, ਉਹ ਵੀ ਤੁਹਾਨੂੰ ਵੀਡੀਓ ਕੱਲੀ ਕੱਲੀ ਦੇ ਬਾਰੇ ਵੀ ਡਿਟੇਲ ਦੇ ਵਿੱਚ ਪਾਇਆ, ਤੇ ਸੀਰੀਜ਼ ਆਪਣੀ ਉਹ ਕੰਟੀਨਿਊ ਰਹੂਗੀ। ਮੇਨ ਐਤਕੀ ਫੰਗਸ ਦਾ ਅਟੈਕ ਜ਼ਿਆਦਾ, ਸੁੰਡੀ ਤੇ ਗੋਭ ਦੀ ਸੁੰਡੀ ਦਾ ਹਜੇ ਘੱਟ ਆ। ਜਿਹੜੀਆਂ ਅਗੇਤੀਆਂ ਵੈਰਾਈਟੀਆਂ ਨੇ ਉਹਨਾਂ ਦੇ ਵਿੱਚ ਕਿਤੇ ਨਾ ਇੱਕਾ ਦੁੱਕਾ ਪੱਤਾ ਲਪੇਟ ਦੀ ਸ਼ਿਕਾਇਤ ਹੈਗੀ ਆ, ਕਿਉਂਕਿ ਉਹਦਾ ਟਾਈਮ ਸੀ ਬਾਈ। ਮੈਂ ਤੁਹਾਨੂੰ ਕਿਹਾ ਸੀ ਵੀ 5 ਅਗਸਤ ਤੋਂ ਬਾਅਦ ਆਪਾਂ ਸਪਰੇਅ ਕਰਨੀ ਆ, ਚਾਹੇ ਕੋਈ ਵੀ ਪੱਤਾ ਲਪੇਟ ਆ, ਚਾਹੇ ਗੋਭ ਦੀ ਸੁੰਡੀ ਆ, ਮੌਸਮ ਨੂੰ ਦੇਖ ਕੇ। ਤਾਂ ਹੁਣ ਅੱਜ ਦੀ ਘੜੀ ਸਪਰੇਆਂ ਦਾ ਪੂਰਾ ਜ਼ੋਰ ਆ, ਪੂਰਾ ਕੱਸ ਆ, ਠੀਕ ਹੈ, ਜਿਹੜੇ ਭਰਾ ਸੁੰਡੀ ਦੇਖ ਕੇ ਸਪਰੇਅ ਕਰੀ ਜਾਂਦੇ ਨੇ। ਤਾਂ ਅੱਜ ਦੀ ਵੀਡੀਓ ਅਵੇਅਰਨੈਸ ਲਈ ਆ। ਆ ਮੈਂ ਕਾਂਟਾ ਮਾਰਿਆ ਇੱਕ ਟੈਕਨੀਕਲ ਦੇ ਉੱਤੇ, ਇਹ ਹੈਗਾ Bifenthrin। ਇਹ ਆਪਣੇ ਕੋਲੇ ਸਿਲਵਰ ਜਿਹੇ ਵਾਲੀ ਬੋਤਲ ਦੇ ਵਿੱਚ ਆਉਂਦੀ ਸੀ ਢੱਕਣ, ਮੈਂ ਕੰਪਨੀ ਦਾ ਪਾਰਟਿਕੂਲਰ ਇੱਥੇ ਨਾਂ ਨਹੀਂ ਲਊਂਗਾ, ਫਿਰ ਖਲਾਰਾ ਜਿਹਾ ਪੈ ਜਾਂਦਾ। ਇਹਦੇ ਤੇ ਕਾਂਟਾ ਤਾਂ ਮਾਰਿਆ ਬਾਈ ਕਿਉਂਕਿ ਇਹ ਵਾਲਾ ਟੈਕਨੀਕਲ ਇੱਕ ਵਾਰੀ ਤਾਂ ਪੂਰਾ ਕੰਮ ਕਰਦਾ ਗਹਿ ਗੱਡਵਾਂ ਸੁੰਡੀ ਤੇ ਆ ਚਾਹੇ ਤੇਲੇ ਦੇ ਉੱਤੇ ਆ, ਪਰ ਬਾਅਦ ਦੇ ਵਿੱਚ ਇਹ ਤੇਲੇ ਦੀ ਪਾਪੂਲੇਸ਼ਨ, BPH ਦੀ ਪਾਪੂਲੇਸ਼ਨ, ਬਰਾਊਨ ਪਲਾਂਟ ਹੌਪਰ ਦੀ ਪਾਪੂਲੇਸ਼ਨ ਆ ਜਿਹੜੀ ਬਹੁਤ ਤੇਜ਼ੀ ਨਾਲ ਵਧਾਉਂਦਾ। ਤਾਂ ਐਤਕੀ ਜਿਹੜੇ ਖੇਤਾਂ ਦੇ ਵਿੱਚ ਬੌਣਾ ਵਾਇਰਸ ਆ ਜਾਂ ਆਪਣੇ ਕੋਲੇ ਅਟੈਕ ਜ਼ਿਆਦਾ ਤੇਲੇ ਦਾ ਸ਼ੁਰੂ ਦੇ ਵਿੱਚ ਹੀ ਸ਼ੁਰੂਆਤੀ ਦੇ ਟਾਈਮ ਤੇ, ਉਹ Bifenthrin ਨਾ ਵਰਤਣ। ਮੈਂ ਹਮੇਸ਼ਾ ਹਾਏ ਸਾਲ ਕਹਿਣਾ ਹੁੰਦਾ, ਸਭ ਤੋਂ ਪਹਿਲਾਂ ਵੀਡੀਓ ਪਾਉਣਾ ਹੁੰਦਾ। ਐਤਕੀ ਵੀ ਇਸ ਟੌਪਿਕ ਦੇ ਉੱਤੇ ਤੁਹਾਨੂੰ ਵੀਡੀਓ ਕਿਸੇ ਨੇ ਨਹੀਂ ਪਾਈ ਹੋਣੀ, ਐਦੂੰ ਬਾਅਦ ਹਰੇਕ ਵੀਡੀਓ ਚੱਕ ਕੇ ਪਾਉਣ ਲੱਗ ਜਾਊਗਾ, ਹਨਾ। ਨੋ ਡਾਊਟ ਇਹ ਮੇਰਾ ਪੇਟੈਂਟ ਨਹੀਂ ਹੈਗਾ, ਕੋਈ ਤਰੀਕਾ ਨਹੀਂ ਹੈ ਨਾ ਇਹ, ਪਰ ਦੱਸਣਾ ਅਵੇਅਰਨੈਸ ਜ਼ਰੂਰੀ ਆ, ਕਿਉਂਕਿ ਦੁਕਾਨਾਂ ਦੇ ਉੱਤੇ ਇਹ ਲੀਟਰ ਢੇਰ ਲੱਗੇ ਪੈਣਗੇ। ਕਿਉਂ? ਕਿਉਂਕਿ ਇਹਦਾ ਰਿਜ਼ਲਟ ਆ, ਤੜਕੇ ਦਾ ਕੰਮ ਕਰਦਾ ਇਹ, ਹਨਾ। ਇਹਨੇ ਇੱਕ ਵਾਰੀ ਤੁਹਾਡੇ ਕੋਲੇ ਖੇਤ ਸਾਫ਼ ਕਰ ਦੇਣਾ, ਪਰ ਬਾਅਦ ਦੇ ਵਿੱਚ ਦੁਕਾਨਦਾਰਾਂ ਦੇ ਝੋਲੇ ਭਰੂਗਾ ਇਹੀ ਦਵਾਈ। ਤਾਂ ਇਹ ਆਪਾਂ ਵਰਤਣੀ ਨਹੀਂ ਐਤਕੀ ਥਰਿਨ ਗਰੁੱਪ ਕਿਸੇ ਨੇ ਵੀ। ਇਹਦੀ ਥਾਂ ਤੇ ਕਿਹੜੀਆਂ-ਕਿਹੜੀਆਂ ਦਵਾਈਆਂ ਵਰਤ ਸਕਦੇ ਆ ਜਿਹੜੀਆਂ ਸਿਫਾਰਸ਼ ਵੀ ਨੇ ਤੇ ਕੰਮ ਵੀ ਕਰਦੀਆਂ ਆ ਰਹੀਆਂ ਨੇ, ਠੀਕ ਹੈ। ਬਾਏ ਨੇਮ ਆਪਾਂ ਗੱਲ ਕਰਾਂਗੇ, 140 ml ਅਮੈਕਟਿਕ ਬੈਂਜੋਏਟ 1.9 EC, liquid ਤੜਕਾ ਵੀ ਕਹਿ ਦਿੰਦੇ ਆ ਇਹਨੂੰ, ਲਿਕੁਇਡ ਪ੍ਰੋਕਲੇਮ ਵੀ ਕਹਿ ਦਿੰਦੇ ਆ। ਲਾਲ ਫੁੱਲ ਜਮਾਂ ਫੁੱਲ ਬਟਾ ਫੁੱਲ ਕੰਮ ਕਰਨ ਵਾਲੀ। ਮੈਂ ਖੁਦ ਇਹੀ ਦਵਾਈ ਵਰਤਦਾ ਖੇਤ ਦੇ ਵਿੱਚ। ਇਹ ਕੰਮ ਉੱਥੇ ਕਰਦੀ ਆ ਪਰ ਜਿੱਥੇ ਸੁੰਡੀ ਆਈ ਹੋਵੇ, ਸੁੰਡੀ ਆਉਣ ਤੋਂ ਪਹਿਲਾਂ ਨਹੀਂ ਕੰਮ ਕਰਦੀ ਇਹ, ਠੀਕ ਹੈ। ਇਹ ਜਿੱਥੇ ਸੁੰਡੀ ਆਈ ਹੋਵੇ ਉਹਨੂੰ ਲਟਿਆ ਲਟਿਆ ਕੇ ਸੁੱਟਦੀ ਆ। ਤਾਂ ਹੁਣ ਇਹਦਾ ਟਾਈਮ ਆ, ਖੇਤ ਦੇ ਵਿੱਚ ਸੁੰਡੀ ਹੈਗੀ ਆ। ਦੂਜਾ ਅਟੈਕ ਆ ਜਿਹੜਾ 25 ਅਗਸਤ ਤੋਂ ਬਾਅਦ ਹੋਊਗਾ। ਪਹਿਲੇ ਅਟੈਕ ਨੂੰ ਆਪਾਂ ਹੁਣ ਜੇ ਸਾਂਭ ਲਈਏ ਤਾਂ ਚੰਗੀ ਗੱਲ ਆ। ਜਿਨ੍ਹਾਂ ਨੇ ਪਦਾਨ ਫਟੇਰੇ ਪਾਏ ਆ, ਸਪਰੇਅ ਉਹ ਵੀ ਕਰਨਗੇ, ਠੀਕ ਹੈ, ਤੇ ਉਹ ਸਸਤੀ ਕਰ ਲੈਣ ਵੀਰ ਮੇਰੇ। ਆ ਸਭ ਤੋਂ ਸਸਤੀ ਦਵਾਈ ਆ ਐਮੈਕਟਿਕ ਬੈਂਜੋਏਟ, ਠੀਕ ਹੈ। ਲਗਭਗ ਇਹ 250 ਤੋਂ ਲੈ ਕੇ 350 ਰੁਪਏ ਕਿੱਲਾ ਪਊਗਾ। ਇਹ ਵੀ ਮੈਂ ਜ਼ਿਆਦਾ ਕਹਿਤਾ 350 ਵੀ, ਜੇ ਕੰਪਨੀ ਦੇ ਉੱਤੇ ਡਿਪੈਂਡ ਕਰੀਏ ਜਾਂ ਆਧਾਰ ਦੇ ਉੱਤੇ ਆਪਾਂ ਦਵਾਈ ਚੱਕਦੇ ਹੋਈਏ ਤਾਂ ਇਹ ਦਵਾਈ ਨਾਲ ਕਰ ਸਕਦੇ ਹੋ। ਇਹਦੇ ਨਾਲ ਆਪਾਂ ਹੋਰ ਕਿਹੜੀ ਪਾਉਣੀ ਆ ਬਈ, ਇਹਦੇ ਨਾਲ ਕਿਹੜੀ ਪਾਉਣੀ ਆ? ਇਹਨਾਂ ਦੇ ਵਿੱਚੋਂ ਚਾਹੇ ਤਾਂ ਪਾ ਲਿਓ ਕੋਈ। ਜੇ ਤੁਹਾਨੂੰ ਲੱਗਦਾ ਵੀ ਅਟੈਕ ਨਹੀਂ ਹੈਗਾ ਤਾਂ ਇਹਨੇ ਕੱਲੀ ਨੇ ਹੀ 100% ਕੰਮ ਕਰ ਦੇਣਾ, ਇਹ ਕਿਸੇ ਦੀ ਲੋੜ ਨਹੀਂ। ਉਸ ਤੋਂ ਬਾਅਦ ਜੇ ਪਾਉਣੀ ਹੈ ਕੱਲੀ 60 ml Coragen ਦੀ ਵੀ ਤੁਸੀਂ ਕਰ ਸਕਦੇ ਹੋ ਸਪਰੇਅ। ਕੋਰਾਜਨ ਵੀ ਟੈਕਨੀਕਲ ਸਸਤਾ, ਤੁਸੀਂ ਕਿਸੇ ਚੰਗੀ ਕੰਪਨੀ ਦੀ ਤੁਸੀਂ ਕੋਰਾਜਨ ਕਰ ਸਕਦੇ ਹੋ। 20 ml fame ਵੀ ਕਰ ਸਕਦੇ ਹੋ ਬਈ, ਇਹ ਵੀ ਤੁਹਾਨੂੰ ਪਤਾ ਚੰਗੀ ਕੰਪਨੀ ਦੀ ਕਰ ਸਕਦੇ ਹੋ। ਬਹੁਤ ਕੰਪਨੀਆਂ ਦੇ ਵਿੱਚ ਇਹ ਟੈਕਨੀਕਲ ਆਇਆ ਆਪਣੇ ਕੋਲੇ। 50 ਗ੍ਰਾਮ ਟਾਟਾ ਦੀ ਟਕੂਮੀ ਵੀ ਕਰ ਸਕਦੇ ਹੋ, ਇਹ ਵੀ ਟੈਕਨੀਕਲ ਤੁਹਾਨੂੰ ਆਮ ਹਰੇਕ ਕੰਪਨੀ ਦੇ ਵਿੱਚੋਂ ਮਿਲ ਜੂਗਾ। 170 ਗ੍ਰਾਮ ਮੋਟਾਰ 75 SC ਜਿਹੜੀ ਧਾਨੁਕਾ ਨੇ ਦਿੱਤੀ ਹੈ। ਇਹ ਸਾਰੀਆਂ ਦਵਾਈਆਂ ਨੇ ਜਿਹੜੀਆਂ ਚਾਰੇ ਮੈਂ ਹੁਣ ਨਾਂ ਲਿਆ, ਯੂਨੀਵਰਸਿਟੀ ਵੱਲੋਂ ਰਜਿਸਟਰ ਨੇ ਤੇ ਰਿਕਮੈਂਡ ਨੇ। ਇਹ ਦਵਾਈ ਤੁਸੀਂ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਲਈ ਕਰ ਸਕਦੇ ਹੋ। ਜੇ ਕਿਸੇ ਨੇ ਹੋਰ ਐਡਵਾਂਸ ਦੇ ਵਿੱਚ ਜਾਣਾ ਵੀ ਅਸੀਂ ਤਾਂ ਭਾਈ ਨਵੀਂ ਟੈਕਨੋਲੋਜੀ ਦੇ ਨਾਲ ਜਾਣਾ, ਜਾਂ ਥੋੜਾ ਜਿਹਾ 2-400 ਰੁਪਿਆ ਵੱਧ ਲਾਉਣਾ, ਜਾਂ ਆਪਣੇ ਕੋਲੇ ਅਸਰ ਆ ਜਿਹੜਾ 5-7 ਦਿਨ 25 ਤਰੀਕ ਤੱਕ ਰੱਖਣਾ ਹੁਣ ਤੋਂ ਸਪਰੇਅ ਕਰਕੇ, ਤਾਂ ਇਨਸੀਪੀਓ ਕਰ ਸਕਦੇ ਹਾਂ ਬਾਈ ਸਿੰਜੈਂਟਾ ਦੀ, ਪ੍ਰਚੰਡ ਕਰ ਸਕਦੇ ਹਾਂ ਕੋਰੋਮੰਡਲ ਦੀ, ਵਿਆਗੋ ਕਰ ਸਕਦੇ ਹਾਂ ਬਾਇਰ ਦੀ, ਅੰਗੇਜ ਕਰ ਸਕਦੇ ਹਾਂ ਕੋਰਟੇਵਾ ਦੀ। ਹਿਬੀਫਿਨ ਜਿਹੜਾ ਨਵਾਂ ਆਇਆ ਤੇਲੇ ਤੋਂ, ਇਹ ਆਪਾਂ ਮਿਡ ਬੂਟਿੰਗ ਸਟੇਜ ਤੇ ਕਰਨੀ ਆ, ਹੁਣ ਨਹੀਂ ਕਰਨੀ। ਜਿਹੜੇ ਝੋਨੇ ਅਗੇਤੇ ਨੇ, ਜਦੋਂ ਗੱਭੇ ਤੋਂ ਥੋੜਾ ਜਿਹਾ 2-4 ਦਿਨ ਪਹਿਲਾਂ ਤੇ ਨਿੱਕੀ ਜੀ PI stage, ਜਿਹਨੂੰ ਪੈਨੀਕਲ ਇਨੀਸ਼ੀਏਸ਼ਨ ਕਹਿ ਦਿੰਦੇ ਆ, ਮੁੰਜਰ ਬਣ ਜੇ, ਉਦੋਂ ਬਾਅਦ 4-5 ਦਿਨ ਮਿਡ ਬੂਟਿੰਗ ਸਟੇਜ ਦੇ ਉੱਤੇ ਹਿਬੀਫਿਨ ਕਰ ਸਕਦੇ ਆ, ਤੇਲੇ ਤੇ ਵੀ ਕੰਟਰੋਲ ਕਰੂਗੀ, ਠੀਕ ਹੈ। ਜਿਹੜੀਆਂ ਅਗੇਤੀਆਂ ਵੈਰਾਈਟੀਆਂ ਨੇ ਉਹਨਾਂ ਦੀ ਉਹ ਸਟੇਜ ਆਉਣ ਵਾਲੀ ਆ। ਮੋਸਟਲੀ 70% ਝੋਨੇ ਆ ਜਿਹੜੇ ਉਹ ਪਛੇਤੇ ਨੇ, ਉਹਨਾਂ ਦੇ ਵਿੱਚ ਹਜੇ ਹਿਬੀਫਿਨ ਦੀ ਲੋੜ ਨਹੀਂ ਪੈਣੀ। ਜਦੋਂ ਲੋੜ ਪਊਗੀ ਆਪਾਂ ਵੀਡੀਓ ਪਾਵਾਂਗੇ, ਮੈਂ ਵੀ ਕਰੂੰਗਾ ਐਤਕੀ ਟਰਾਇਲ ਲਾਉਂਗਾ ਇਹਦਾ, ਅੰਗੇਜ਼ ਦੀ ਵੀ ਲਾਉਂਗਾ। ਇਹ ਵੀ ਪੱਤਾ ਲਪੇਟ ਲਈ ਇਹਨਾਂ ਦੀ ਆ, ਬਹੁਤ ਵਧੀਆ ਦਵਾਈ ਆ। ਉਸ ਤੋਂ ਬਾਅਦ ਬੈਰਾਜਾਈਡ ਵੀ ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਰਹੇ ਨੇ ਇਹਦੇ ਅਡਾਮਾਂ ਦੀ ਇਹ ਦਵਾਈ ਆ, ਇਹ ਵੀ ਤੁਸੀਂ ਕਰ ਸਕਦੇ ਹੋ। ਇਹ ਵੀ ਤੁਹਾਨੂੰ ਹੋਰ ਇੱਕ ਕੰਪਨੀ ਦੇ ਵਿੱਚ ਮਿਲ ਜਾਣਗੇ। ਇਹਨਾਂ ਦੇ ਟੈਕਨੀਕਲ ਉੱਤੇ ਮੈਂ ਦੇ ਦੂੰਗਾ, ਜਾਂ ਤੁਸੀਂ ਬਾਈ ਨੇਮ ਜੇ ਕਰੋਗੇ ਤਾਂ ਤੁਹਾਨੂੰ ਜ਼ਿਆਦਾ ਫਾਇਦਾ, ਹੱਦ 2-300 ਰੁਪਏ ਦਾ ਫਰਕ ਪੈਂਦਾ ਸਾਰਾ। ਤੇ ਇਹਦੇ ਵਿੱਚ ਇੱਕ ਫੰਗੀਸਾਈਡ ਜ਼ਰੂਰ ਪਾ ਲਿਓ ਬਈ। ਫੰਗੀਸਾਈਡ ਚਾਹੇ ਤਾਂ ਤੁਸੀਂ ਪਲਸਰ ਵਾਲਾ ਪਾ ਲਿਓ ਬਈ, ਠੀਕ ਹੈ, ਚਾਹੇ ਤੁਸੀਂ ਆਪਣੇ ਕੋਲੇ ਮੈਨਕੋਜੇਬ ਪਾ ਲਿਓ, ਚਾਹੇ ਤੁਸੀਂ ਆਪਣੇ ਕੋਲੇ ਹੈਗਜ਼ਾਕੋਨਾਜ਼ੋਲ ਪਾ ਲਿਓ, ਚਾਹੇ ਕਸਟੋਡੀ ਵਾਲਾ ਟੈਕਨੀਕਲ ਪਾ ਲਿਓ ਅਜੋਕਸੀ ਪਲੱਸ ਟੈਬੂਕੋਨਾਜ਼ੋਲ, ਚਾਹੇ ਐਮੀਸਟਾਰ ਵਾਲਾ ਟੈਕਨੀਕਲ ਪਾ ਲਿਓ ਆਪਣੇ ਕੋਲੇ ਅਜੋਕਸੀ ਪਲੱਸ ਡਾਈਫੋਕੋਨਾਜ਼ੋਲ, ਚਾਹੇ ਨਟੀਵੋ ਵਾਲਾ ਟੈਕਨੀਕਲ ਪਾ ਲਿਓ। ਇੱਕ ਫੰਗੀਸਾਈਡ ਚੰਗਾ ਵਧੀਆ ਕੰਪਨੀ ਦਾ ਜ਼ਰੂਰ ਕਰ ਦਿਓ। ਤੇ ਜਦੋਂ ਗੱਭੇ ਤੇ ਹੋਇਆ ਝੋਨਾ, ਉਦੋਂ ਆਪਾਂ ਵੀਡੀਓ ਵੀ ਪਾਵਾਂਗੇ ਤੇ ਚੰਗਾ ਫੰਗੀਸਾਈਡ ਵੀ ਤੁਹਾਨੂੰ ਕਰਨਾ ਪਊਗਾ। ਜਿੱਥੇ ਖਾਸ ਕਰਕੇ ਹਲਦੀ ਰੋਗ ਆਉਂਦਾ, ਹਲਦੀ ਰੋਗ ਵਾਲੇ ਧਿਆਨ ਜ਼ਰੂਰ ਦੇਣ। ਜਿੱਥੇ ਹਲਦੀ ਰੋਗ ਆਉਂਦਾ, ਉਹ ਗੱਭੇ ਦੇ ਉੱਤੇ ਇੱਕ ਗਲੀਲੀਓ ਵੇ ਦਾ ਜਾਂ ਕਾਪਰ ਦੀ ਸਪਰੇਅ ਜ਼ਰੂਰ ਕਰ ਦੇਣ, ਕਿਉਂਕਿ ਬਾਅਦ ਦੇ ਵਿੱਚ ਜਦੋਂ ਹਲਦੀ ਆ ਜਾਂਦਾ, ਉਦੋਂ ਆਪਾਂ ਦਵਾਈਆਂ ਕਰਦੇ ਹਾਂ, ਉਹ ਅਸਰਗੁਜ਼ਾਰ ਨਹੀਂ ਹੁੰਦੀਆਂ। ਉਦੋਂ ਇਹੋ ਜਿਹੀ ਦੁਨੀਆ ਤੇ ਦਵਾਈ ਹੀ ਨਹੀਂ ਬਣੀ ਜਿਹੜੀ ਹਲਦੀ ਰੋਗ ਪੈ ਜੇ ਉਹਨੂੰ ਠੀਕ ਕਰ ਦੇ, ਉਹਨੂੰ ਰੋਕ ਸਕਦੀ ਆ ਅੱਗੇ ਫੈਲਣ ਤੋਂ। ਪਰ ਜਿਹੜੇ ਬੂਟੇ ਦੇ ਵਿੱਚ ਇੱਕ ਵਾਰੀ ਹਲਦੀ ਬਣ ਗਈ, ਗਟੋਲੀ ਬਣ ਗਈ, ਉਹ ਠੀਕ ਨਹੀਂ ਹੋਊਗੀ ਕਦੇ ਵੀ। ਤਾਂ ਇਹਨੂੰ ਗੱਭੇ ਦੇ ਉੱਤੇ ਹੀ ਦਵਾਈ ਕਰਨੀ ਆ। ਜੇ ਆਪਾਂ ਹੁਣ ਦਵਾਈ ਕਰ ਲਾਂਗੇ ਹਲਦੀ ਰੋਗ ਵਾਲੀ, ਉਹਦਾ ਵੀ ਨਹੀਂ ਫਾਇਦਾ, ਜੇ ਆਪਾਂ ਬਾਅਦ ਚ ਕਰਾਂਗੇ ਉਹਦਾ ਵੀ ਕੋਈ ਫਾਇਦਾ ਨਹੀਂ। ਇੱਕ ਫੰਗੀਸਾਈਡ ਜ਼ਰੂਰ ਕਰ ਲਿਓ ਇਹਨਾਂ ਦਵਾਈਆਂ ਦੇ ਵਿੱਚ, ਤੇ ਧਿਆਨ ਰੱਖਿਓ ਵੀ ਤਿੰਨ ਟੈਕਨੀਕਲਾਂ ਤੋਂ ਵੱਧ ਮਿਕਸ ਨਹੀਂ ਕਰਨਾ ਆਪਾਂ, ਠੀਕ ਹੈ ਬਈ। ਬਾਕੀ ਕਿਵੇਂ ਲੱਗਦੀ ਹੈ ਵੀਡੀਓ, ਆਪਦਾ ਕਿਹੜਾ ਏਰੀਆ ਤੁਹਾਡਾ, ਕਿਹੜੀ ਵੈਰਾਈਟੀ ਲਾਈ ਆ, ਕਿਹੜੀ ਦਵਾਈ ਤੁਸੀਂ ਕੰਬੀਨੇਸ਼ਨ ਨਾਲ ਕਰਦੇ ਹੋ ਫੰਗੀਸਾਈਡ ਇਨਸੈਕਟੀਸਾਈਡ, ਕਮੈਂਟ ਜ਼ਰੂਰ ਕਰਿਓ ਤਾਂ ਜੋ ਕਮੈਂਟਾਂ ਦੇ ਵਿੱਚੋਂ ਲੋਕਾਂ ਦਾ ਵੀ ਫਾਇਦਾ ਹੋ ਜੇ ਤੇ ਜਿਹੜੀ ਵੀਡੀਓ ਤੁਹਾਨੂੰ ਚਾਹੀਦੀ ਹੈ ਜਿਹੜੀ ਦਵਾਈ ਦੀ, ਉਹ ਆਪਾਂ ਵੀਡੀਓ ਦੇ ਬਾਰੇ ਪਾ ਦਾਂਗੇ। Thank you so much ਜੀ। ਜੇ ਨਵੇਂ ਹੋ ਤਾਂ ਫੋਲੋ ਕਰ ਲਿਓ, ਜੇ ਫੇਸਬੁੱਕ ਤੇ ਦੇਖ ਰਹੇ ਹੋ, ਜੇ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।